ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਸੋਹਣੀ ਲੱਗਣ ਦੀ ਗਾਰੰਟੀ ਆਪਾਂ ਹਰ ਵਾਰ ਦਿੰਦੇ ਹਾਂ। ਵੀਡੀਓ ਸੋਹਣੀ ਲੱਗੀ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਵੀਡੀਓ ਪੂਰੀ ਦੇਖੋ ਬਿਨਾਂ ਸਕਿਪ ਕਰੇ, ਬਹੁਤ ਘੈਂਟ ਵੀਡੀਓ ਹੁੰਦੀ ਆ, ਤੁਹਾਡੇ ਕੰਮ ਦੀ ਹੁੰਦੀ ਆ। ਤੇ ਇੱਕ ਮਤਲਬ ਇੰਸਟਾਗ੍ਰਾਮ ਤੇ ਵੀ ਆਪਾਂ ਆ ਗਏ ਜੀ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਉੱਥੇ ਜਾ ਕੇ ਫੋਲੋ ਕਰ ਲਓ। ਉੱਥੇ ਰੀਲਾਂ ਵਗੈਰਾ ਪਾਉਂਦੇ ਰਹਿੰਦੇ ਆ, ਵਿਦ ਪ੍ਰਾਈਸ ਸੂਟ ਦੱਸਦੇ ਰਹਿੰਦੇ ਆ ਉੱਥੇ, ਮਤਲਬ ਜਿਹੜੇ ਪਾਰਟੀ ਵੇਅਰ ਸੂਟ ਹੁੰਦੇ ਉਹਨਾਂ ਦੇ ਰੀਲਾਂ ਪੈਂਦੇ ਰਹਿੰਦੀਆਂ ਨੇਗੀਆਂ। ਤੇ ਉਸ ਤੋਂ ਬਾਅਦ ਇੱਕ ਹੋਰ, ਜਿਵੇਂ ਗਰਮੀ ਬਹੁਤ ਜ਼ਿਆਦਾ ਨਾ, ਧਿਆਨ ਰੱਖੋ ਆਪਦਾ, ਲਿਕੁਇਡ ਡਾਈਟ ਜ਼ਿਆਦਾ ਲੈਂਦੇ ਰਹੋ ਤੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ। ਹੁਣ ਆ ਗਈ ਜੀ ਕੈਮਰਿਕ। ਕੈਮਰਿਕ ਨਾ ਆਪਾਂ ਸ਼ੁਰੂ ਤੋਂ ਹੀ ਆਪਣੀ ਦੁਕਾਨ ਤੇ ਸਾਢੇ ਤਿੰਨ ਸੌ ਰੁਪਏ ਦਾ ਸੂਟ ਵੇਚ ਰਹੇ ਹਾਂ ਇਸ ਸਾਲ। ਵੈਸੇ ਪੰਜ ਸੌ ਰੁਪਏ ਕੈਮਰਿਕ ਦਾ ਰੇਟ ਪੱਕਿਆ ਹੋਇਆ ਜੀ, ਆਪਾਂ ਸਾਢੇ ਤਿੰਨ ਸੌ ਰੁਪਏ ਦਾ ਸ਼ੁਰੂ ਕੀਤਾ ਇਸ ਸਾਲ। ਪਿਓਰ ਕਾਟਨ ਹੁੰਦੀ ਹੈ ਕੈਮਰਿਕ, ਉਹਦੀ ਮੇਰੀ ਫੁੱਲ ਗਰੰਟੀ ਆ। ਸੂਟ ਹੈਗਾ ਜੀ ਤਿੰਨ ਸੌ ਪੰਜਾਹ ਰੁਪਏ ਦਾ, ਆਪਾਂ ਪਹਿਲਾਂ ਵੀ ਵੇਚ ਰਹੇ ਹਾਂ, ਉਹ 'ਚ ਨਵੇਂ ਡਿਜ਼ਾਈਨ ਅਪਡੇਟ ਹੋਏ ਸੀ, ਮੈਂ ਸੋਚਿਆ ਚਲੋ ਦਿਖਾ ਦਈਏ। ਸੂਟ ਦਾ ਰੇਟ ਆ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ। Nangal Cloth House ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸਰੀ ਰੰਗ ਦੇ ਝੰਡੇ ਲੱਗੇ ਹੋਏ ਆ, ਗਲੀ 'ਚ ਆਪਣੀ ਦੁਕਾਨ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ ਤਾਂ ਸੂਟ ਤੁਹਾਨੂੰ ਕੋਰੀਅਰ ਵੀ ਕਰਵਾ ਦਾਂਗੇ ਜੀ, ਸ਼ਿਪਿੰਗ ਚਾਰਜ ਤੇ ਲੱਗੂਗੀ ਲੱਗੂਗਾ। ਇੱਕ ਹੱਚ ਇਹਦੇ ਤੇ ਹੋਰ ਕਰਨਾ, ਸੂਟ ਤਿੰਨ ਇਕੱਠੇ ਲੈ ਲਓ, ਇੱਕ ਹਜ਼ਾਰ ਪੰਜਾਹ ਦੇ ਸੂਟ ਬਣਨੇ, ਸੌ ਰੁਪਏ ਸ਼ਿਪਿੰਗ ਆ, ਇੱਕ ਹਜ਼ਾਰ ਗਿਆਰਾਂ ਸੌ ਪੰਜਾਹ ਰੁਪਏ ਹੋ ਗਈ। ਗਿਆਰਾਂ ਸੌ ਪੰਜਾਹ ਰੁਪਏ ਅਗਰ ਤੁਸੀਂ ਮਤਲਬ ਦਿੰਦੇ ਹੋ, ਤਿੰਨ ਸੂਟ ਬਾਈ ਕਰਦੇ ਹੋ, ਇੱਕ ਛੋਟਾ ਜਿਹਾ ਗਿਫਟ ਹੋਊਗਾ ਉਹ ਤੁਹਾਨੂੰ, ਮਤਲਬ ਜਦੋਂ ਤੁਸੀਂ ਖੋਲੋਗੇ ਪੈਕ ਘਰੇ ਆਊਗਾ ਤੁਹਾਡੇ ਫੇਰ ਪਤਾ ਲੱਗੂ, ਗਿਫਟ ਜ਼ਰੂਰ ਹੋਊਗਾ ਉਹਦੇ ਤੁਹਾਡੇ ਲਈ, ਗਰੰਟੀ ਉਹ ਚੀਜ਼ ਦੀ, ਬਹੁਤ ਪਿਆਰਾ ਗਿਫਟ ਹੋਊਗਾ। ਗਿਆਰਾਂ ਸੌ ਪੰਜਾਹ ਰੁਪਏ ਜੇ ਤੁਸੀਂ ਦਿੰਦੇ ਹੋ, ਤਿੰਨ ਸੂਟ ਖਰੀਦਦੇ ਹੋ, ਆਨਲਾਈਨ ਵਾਲਾ ਵਾਸਤੇ ਆਫਰ ਹੈ ਜੀ ਇਹ। ਲਓ ਜੀ ਦੇਖ ਲਓ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਟਿੱਕ ਮਾਰ ਕਰਕੇ ਭੇਜ ਦਿਓ, ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ ਜੀ। ਨੰਬਰ ਹੈਗਾ ਆਪਣਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ ਤੇ ਕੰਟੈਕਟ ਕਰ ਲਓ ਜਾਂ ਮੈਸੇਜ ਕਰ ਲਓ WhatsApp। ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ, ਸਿਰਫ ਤਿੰਨ ਸੌ ਪੰਜਾਹ ਰੁਪਏ ਦਾ, ਪੰਜ ਮੀਟਰ ਦਾ ਸੂਟ, ਪਿਓਰ ਕੈਮਰਿਕ। ਲਓ ਜੀ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ, ਜਿਹੜਾ ਮਰਜ਼ੀ ਲੈ ਲਓ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਉਹ ਤੇ ਟਿੱਕ ਮਾਰਕ ਕਰੋ ਤੇ ਸਾਨੂੰ ਫੋਟੋ ਬੈਕ ਕਰੋ ਜੀ WhatsApp ਦੇ ਉੱਤੇ, ਤੇ ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ। ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ, ਆਪਾਂ ਪਹਿਲਾਂ ਵੀ ਵੇਚ ਰਹੇ ਹਾਂ ਜੀ ਤੇ ਦੁਬਾਰੇ ਨਵੇਂ ਡਿਜ਼ਾਈਨ ਹੋਰ ਵੀ ਆ। ਪਿਓਰ ਕੈਮਰਿਕ ਆ, ਪਿਓਰ ਕੈਮਰਿਕ ਦੀ ਮੇਰੀ ਗਰੰਟੀ ਹੋਊਗੀ। ਜਿਹੜੀ ਪਿਓਰ ਕੈਮਰਿਕ ਹੁੰਦੀ ਆ, ਕੱਚੀ ਕੈਮਰਿਕ ਹੁੰਦੀ ਆ ਨਾ, ਉਹਦੀ ਮੇਰੀ ਫੁੱਲ ਗਰੰਟੀ ਹੋਊਗੀ। ਪਿਓਰ ਕੈਮਰਿਕ ਆ, ਰੰਗ ਡਿਜ਼ਾਈਨ ਬਹੁਤ ਪਿਆਰੇ ਆ, ਬਹੁਤ ਹੀ ਸੋਹਣੇ ਸੋਹਣੇ ਆ। ਲਓ ਜੀ ਪੱਕੇ ਰੰਗ ਦੀ ਹੋਊਗੀ, ਰੰਗ ਦੀ ਕੋਈ ਕਮੀ ਨਹੀਂ ਹੈਗੀ ਜੀ ਇਹਦੇ 'ਚ, ਮੰਨ ਲਓ ਰੰਗ ਫਿੱਟੂਗਾ ਨਹੀਂ, ਇਹ ਨਹੀਂ ਹੈਗਾ ਵੀ ਰੰਗ ਜੇ ਡੱਬ ਪਾਈ ਜਾਂ ਫਿੱਟੂਗਾ ਨਹੀਂ ਹੋਊਗਾ। ਬਹੁਤ ਸੋਹਣੀ ਚੀਜ਼ ਹੈ ਜੀ, ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ। ਜਲਦੀ ਜਲਦੀ ਬੁੱਕ ਕਰ ਲਓ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ। ਡਿਜ਼ਾਈਨ ਫਿਰ ਸੇਲ ਹੋ ਜਾਂਦੇ ਆ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਉਹਦਾ ਸਕਰੀਨਸ਼ਾਟ ਲਓ ਜੀ। ਜਦੋਂ ਸਕਰੀਨਸ਼ਾਟ ਲੈਣਾ ਨਾ, ਵੀਡੀਓ ਪਾਊਜ਼ ਕਰ ਲਓ, ਰੋਕ ਲਓ, ਉਹਦੇ ਬਾਅਦ ਫਿਰ ਉਹਦਾ ਸਕਰੀਨਸ਼ਾਟ ਲੈ ਕੇ ਭੇਜੋ ਜੀ। ਸੂਟ ਕਿੰਨੇ ਦਾ? ਸਿਰਫ ਤਿੰਨ ਸੌ ਪੰਜਾਹ ਰੁਪਏ ਦਾ, Nangal Cloth House ਮਹਿਲ ਕਲਾਂ। ਜਲਦੀ ਜਲਦੀ ਆ ਜਾਓ ਜੀ ਜੇ ਆ ਸਕਦੇ ਸ਼ਾਪ ਤੇ, ਨਹੀਂ ਆ ਸਕਦੇ ਤਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੀ ਆਪਾਂ ਪਹਿਲਾਂ ਦੱਸ ਰਹੇ ਹਾਂ। ਆਰਡਰ ਤੁਹਾਡਾ ਲੈ ਲਾਂਗੇ, ਪੈਸੇ ਪਹਿਲਾਂ ਦੇਣੇ ਪੈਣਗੇ। ਡਾਕ ਰਾਹੀਂ ਸੂਟ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਘਰੇ ਪਹੁੰਚ ਜਾਊਗਾ। ਲਓ ਜੀ ਬਹੁਤ ਹੀ ਪਿਆਰੇ ਪਿਆਰੇ ਸੂਟ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਹੈਗੇ। ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ, ਪੰਜ ਮੀਟਰ ਦਾ, ਆਲ ਓਵਰ ਕੈਮਰਿਕ। ਉਸ ਤੋਂ ਬਾਅਦ ਇਹਦੇ ਚ ਮੈਚਿੰਗ ਦੀ ਮੰਗ ਹੋਈ ਸੀ ਇੱਕ, ਲਓ ਜੀ ਮੈਚਿੰਗ ਵੀ ਬਣਵਾ ਕੇ ਲੈ ਕੇ ਆਇਆ ਮੈਂ। ਇਹ ਵੀ ਬਹੁਤ ਪਿਆਰੇ ਡਿਜ਼ਾਈਨ ਹੈ, ਇਹ ਹੈਗਾ ਢਾਈ ਢਾਈ ਮੀਟਰ ਦੀ ਕੱਟ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਜਿਵੇਂ ਦੇਖੋ ਇਹ ਹੈਗੇ ਸ਼ਰਟ ਦਾ ਕੱਪੜਾ ਆ ਗਿਆ, ਕਮੀਜ਼ ਆ ਗਈ ਜੀ, ਇਹ ਆ ਗਈ ਬਾਟਮ ਇਹਦੀ। ਢਾਈ ਢਾਈ ਮੀਟਰ ਹੋ ਜੀ, ਢਾਈ ਮੀਟਰ ਕੱਪੜਾ ਉਹ ਹੋਊਗਾ, ਢਾਈ ਮੀਟਰ ਹੀ ਉਹ ਹੋਊਗਾ। ਜਿਹੜਾ ਤੁਹਾਨੂੰ ਇਹਦੇ ਚੋਂ ਸਹੀ ਲੱਗਦਾ ਇਹ ਚੋਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਵੀ ਤੁਹਾਨੂੰ ਮੈਂ ਦਿਖਾ ਦੇਣਾ, ਇਹ ਵੀ ਤਿੰਨ ਸੌ ਪੰਜਾਹ ਰੁਪਏ ਦਾ ਜੀ। ਲਓ ਜੀ ਇਹਦੇ ਨਾਲ ਇਹਦੀ ਇਹ ਬਾਟਮ ਆ ਗਈ, ਠੀਕ ਹੈ ਜੀ। ਗ੍ਰੇ ਕਲਰ ਆ ਗਿਆ, ਲਓ ਜੀ ਇਹਦੇ ਨਾਲ ਇਹ ਬਾਟਮ ਆ ਗਈ, ਸਰਦਾਈ ਕਲਰ ਆ ਗਿਆ, ਇਹਦੇ ਨਾਲ ਇਹ ਬਾਟਮ ਆ ਗਈ, ਠੀਕ ਆ। ਇਹ ਹੋ ਗਏ ਦੋ ਕਲਰ ਦਾ ਡਿਜ਼ਾਈਨ ਤਾਂ ਇਹ ਹੋ ਗਏ, ਇੱਕ ਦੂਜਾ ਡਿਜ਼ਾਈਨ ਆਹ ਜੀ। ਲਓ ਪੈਰਟ ਕਲਰ ਆ ਗਿਆ, ਇਹਦੀ ਇਹ ਬਾਟਮ ਆ ਗਈ। ਔਰੰਜ ਟਾਈਪ ਕਲਰ ਆ ਗਿਆ, ਮਸਟਰਡ ਟਾਈਪ ਆ ਜੀ, ਇਹਦੀ ਇਹ ਬਾਟਮ ਹੋ ਗਈ। ਗੁਲਾਬੀ ਆ ਗਿਆ ਜੀ। ਲਓ ਜੀ, ਇਹ ਵੀ ਬਹੁਤ ਪਿਆਰੀ ਆ, ਦੇਖੋ। ਉਹਦੇ ਬਾਅਦ ਫੇਰ ਸਰਦਈ ਆ ਗਿਆ, ਇਹਦੀ ਇਹ ਬਾਟਮ ਆ ਜੀ। ਢਾਈ ਢਾਈ ਮੀਟਰ ਕੱਪੜਾ ਹੋਊਗਾ, ਢਾਈ ਮੀਟਰ ਕਮੀਜ਼ ਦਾ, ਢਾਈ ਮੀਟਰ ਸ਼ਰਟ ਦਾ। ਲਓ ਜੀ, ਇਹਦੇ ਚ ਮੈਚਿੰਗ ਚ ਕੋਈ ਸੋਲੋ ਪੀਸ ਵੀ ਆਇਆ ਆਪਣੇ, ਇਹ ਵੀ ਦੇਖ ਲਓ ਜੀ। ਲਓ ਜੀ, ਜਿਵੇਂ ਇਹਦੇ ਨਾਲ ਇਹ ਮੈਂ ਲਾਈਨਿੰਗ ਵਾਲੀ ਸਲਵਾਰ ਆ ਗਈ ਜੀ, ਠੀਕ ਆ। ਜਿਹੜਾ ਵੀ ਸਹੀ ਲੱਗਦਾ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ ਜੀ ਜਲਦੀ ਜਲਦੀ। ਫਿਰ ਇਹ ਬਾਅਦ ਚ ਸੇਲ ਹੋ ਜਾਣੇ, ਸੇਮ ਡਿਜ਼ਾਈਨ ਨਹੀਂ ਮਿਲਣੇ, ਡਿਜ਼ਾਈਨ ਚੇਂਜ ਹੁੰਦੇ ਰਹਿੰਦੇ ਆ। ਇਹਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਸੂਟ ਤੁਹਾਡਾ ਡਾਕ ਰਾਹੀਂ ਘਰੇ ਆ ਜੂ। ਜੇ ਦੁਕਾਨ ਤੇ ਆ ਕੇ ਲੈ ਕੇ ਜਾ ਸਕਦੇ ਤਾਂ ਬਹੁਤ ਵਧੀਆ ਗੱਲ ਆ। ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ ਜੀ। Nangal Cloth House, ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸਰੀ ਕਲਰ ਦੇ ਝੰਡੇ ਲੱਗੇ ਹੋਏ ਆ, ਉੱਥੇ ਆਪਣੀ ਦੁਕਾਨ ਆ। ਜਦੋਂ ਮਰਜ਼ੀ ਆ ਜਾਓ। ਨਹੀਂ ਪਤਾ ਲੱਗਦਾ ਤਾਂ ਨੰਬਰ ਤੇ ਕੰਟੈਕਟ ਕਰ ਲਓ, ਨੰਬਰ ਹੈਗਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ। ਅਗਰ ਦੂਰੋਂ ਆ ਰਹੇ ਹੋ ਤਾਂ ਕੰਟੈਕਟ ਕਰਕੇ ਆ ਜਾਓ ਇੱਕ ਵਾਰੀ, ਤੁਹਾਨੂੰ ਐਡਰੈਸ ਵਗੈਰਾ ਸਮਝਾ ਦਾਂਗੇ। ਇੱਕ ਲਾਸਟ ਐਤਵਾਰ ਆਪਣੀ ਦੁਕਾਨ ਬੰਦ ਹੁੰਦੀ ਆ, ਪਹਿਲਾਂ ਦੱਸ ਰਿਹਾ ਜੀ, ਹਰ ਲਾਸਟ ਐਤਵਾਰ ਦੁਕਾਨ ਬੰਦ ਹੁੰਦੀ ਆ। ਜਲਦੀ ਜਲਦੀ ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਬੁੱਕ ਕਰ ਲਓ ਜੀ, ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ ਡਾਕ ਰਾਹੀਂ। ਜੇ ਆਨਲਾਈਨ ਕੋਰੀਅਰ ਕਰਨਾ, ਜੇ ਮੰਨ ਕੇ ਚਲੋ ਆਫਲਾਈਨ ਦੁਕਾਨ ਤੇ ਆਉਣਾ, ਜਦੋਂ ਮਰਜ਼ੀ ਆ ਜਾਓ। ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ। ਫਿਰ ਦੱਸ ਰਿਹਾ ਵੀ ਜਿਹੜਾ ਤਿੰਨ ਸੂਟ ਲਊਗਾ ਇੱਕ ਹਜ਼ਾਰ ਪੰਜਾਹ ਰੁਪਏ ਦੇ, ਸੌ ਰੁਪਏ ਸ਼ਿਪਿੰਗ, ਗਿਆਰਾਂ ਸੌ ਪੰਜਾਹ ਰੁਪਏ। ਉਹਦੇ 'ਚ ਇੱਕ ਗਿਫਟ ਸਾਡੇ ਵੱਲੋਂ ਐਡੀਸ਼ਨਲ ਐਡ ਕਰਾਂਗੇ ਅਸੀਂ ਸ਼ਾਪ ਵੱਲੋਂ, ਬਹੁਤ ਪਿਆਰਾ ਗਿਫਟ ਉਹ ਜਦ ਕੋਰੀਅਰ ਤੁਹਾਡੇ ਘਰੇ ਪਹੁੰਚੂਗਾ ਤੁਹਾਨੂੰ ਫਿਰ ਪਤਾ ਲੱਗੂਗਾ। ਜਲਦੀ ਜਲਦੀ ਬੁੱਕ ਕਰ ਲਓ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਲੈ ਲਓ ਜੀ। ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਾਲ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।